Aam Aadmi party ਦੇ ਵਿੱਚ ਵੱਡੀ ਬਗਾਵਤ ਸ਼ੁਰੂ ਹੋ ਚੁੱਕੀ ਹੈ ਤੇ ਆਮ ਆਦਮੀ ਪਾਰਟੀ ਦੀ ਮਹਿਲਾ ਪ੍ਰਧਾਨ punjab ਦੇ ਵਿੱਚ Preeti Malhotra, ਜਿਨ੍ਹਾਂ ਦੇ ਵੱਲੋਂ ਬਗਾਵਤ ਦਾ ਝੰਡਾ ਚੁੱਕ ਲਿਆ ਗਿਆ ਹੈ। ਪਟਿਆਲਾ ਦੇ ਵਿੱਚ ਕੱਲ ਇੱਕ ਵੱਡੇ ਇਕੱਠ ਦਾ ਐਲਾਨ ਕਰ ਦਿੱਤਾ ਗਿਆ ਤੇ ਆਮ ਆਦਮੀ ਪਾਰਟੀ ਦੇ punjab ਭਰ ਦੇ ਵਲੰਟੀਅਰਾਂ ਨੂੰ ਸੱਦਾ ਦਿੱਤਾ ਗਿਆ ਕਿ ਦਿੱਲੀ ਦੀ ਤਾਨਾਸ਼ਾਹੀ ਦੇ ਖਿਲਾਫ ਇਕੱਠੇ ਹੋਈਏ ਤੇ punjab ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੂੰ ਫੈਸਲੇ ਲੈਣ ਦੀ ਆਜ਼ਾਦੀ ਦਿੱਤੀ ਜਾਵੇ। Preeti Malhotra ਨੇ ਪਿਛਲੇ ਦਿਨੀ ਇੱਕ ਫੇਸਬੁੱਕ ਪੋਸਟ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਸੀ ਕਿ ਦੂਜੀਆਂ ਪਾਰਟੀਆਂ ਚੋਂ ਲਿਆ ਕੇ ਵਰਕਰਾਂ ਨੂੰ ਜਿਹੜਾ ਦਰਕਿਨਾਰ ਕਰਕੇ ਆਮ ਆਦਮੀ ਪਾਰਟੀ ਦੇ ਜਿਹੜੇ ਭਮੱਕੜ ਹੈ ਉਹਨਾਂ ਨੂੰ ਪਾਸੇ ਕਰਕੇ ਦੂਜਿਆਂ ਨੂੰ ਚੇਅਰਮੈਨੀਆਂ ਦਿੱਤੀਆਂ ਜਾ ਰਹੀਆਂ। ਤੇ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਮਹਿਲਾ ਪ੍ਰਧਾਨ Preeti Malhotra ਦੇ ਵੱਲੋਂ ਹੁਣ ਖੁੱਲ੍ਹੇ ਤੌਰ ਤੇ ਬਗਾਵਤ ਕਰ ਦਿੱਤੀ ਗਈ ਹੈ ਤੇ ਕੱਲ ਪ੍ਰੋਗਰਾਮ ਰੱਖਿਆ ਗਿਆ ਹੈ ਦੂਖਨਿਵਾਰਨ ਸਿੰਘ ਪਟਿਆਲਾ ਗੁਰਦੁਆਰਾ ਸਾਹਿਬ ਦੇ ਕੋਲ, ਜਿੱਥੇ ਆਮ ਆਦਮੀ ਪਾਰਟੀ ਦੇ ਉਹ ਭਮੱਕੜ ਸ਼ਾਮਲ ਹੋਣਗੇ ਜਿਹੜੇ ਲਗਾਤਾਰ ਆਮ ਆਦਮੀ ਪਾਰਟੀ ਦੀ 2014 ਤੋਂ ਲੈ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰਕੇ ਸਰਕਾਰ ਬਣਾਉਣ ਤੱਕ ਨਾਲ ਜੁੜੇ ਰਹੇ। ਤੇ ਇੱਥੇ ਆਮ ਆਦਮੀ ਪਾਰਟੀ ਦੀ ਮਹਿਲਾ punjab ਪ੍ਰਧਾਨ Preeti Malhotra ਨੇ ਕੀ ਕੁਝ ਆਖਿਆ ਤੇ ਦਿੱਲੀ ਦੇ ਉੱਤੇ ਕਿਵੇਂ ਇਲਜ਼ਾਮ ਲਾਏ ਨੇ, ਉਹ ਗੱਲਬਾਤ ਅਸੀਂ ਜੋ ਕੀਤੀ ਹੈ ਤੁਸੀਂ ਵੀ ਦੇਖ ਲਓ।
ਤੇ ਕੱਲ੍ਹ ਮੈਂ ਆਪਣੇ ਵਲੰਟੀਅਰਾਂ ਦੇ ਹੱਕ ਦੇ ਵਿੱਚ, ਜਿਹੜੇ ਟਕਸਾਲੀ ਵਰਕਰ ਆ ਜਿਹੜੇ, ਉਹਨਾਂ ਦੇ ਹੱਕ ਦੇ ਵਿੱਚ ਹੀ ਧਰਨਾ ਲਾਇਆ ਹੈ ਨਾ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਨੇ
ਹਾਂਜੀ, ਠੀਕ ਹੈ ਜੀ।
ਉਹਨਾਂ ਨੂੰ ਅੱਗੇ ਲੈ ਕੇ ਆਉਣਾ। ਸਾਨੂੰ ਦਿੱਲੀ ਵਾਲਿਆਂ ਦਾ ਰਾਜ ਸਾਨੂੰ ਸਵੀਕਾਰ ਨਹੀਂ ਹੈ।
ਸਿੱਧੀ ਦਖਲਅੰਦਾਜ਼ੀ ਦਿੱਲੀ ਤੋਂ ਹੋ ਰਹੀ ਹੈ ਵਿੱਚ ਪਾਰਟੀ ਦੇ ਇਸ ਵੇਲੇ।
ਇਹ ਹਾਂਜੀ, ਸੌਰੀ?
ਦਖਲਅੰਦਾਜ਼ੀ ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਵੱਧ ਗਈ ਹੁਣ ਪਾਰਟੀ?
ਬਿਲਕੁਲ, ਬਹੁਤ ਬਹੁਤ ਜ਼ਿਆਦਾ ਦਖਲਅੰਦਾਜ਼ੀ ਹੈਗੀ ਹੈ। ਸਾਡੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਭਗਵੰਤ ਮਾਨ ਹੈ CM, ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹ ਡਿਸੀਜ਼ਨ ਲਵੇ, ਡਿਸੀਜ਼ਨ ਮੇਕਰ ਉਹ ਬਣਨ, ਨਾ ਕਿ ਅਸੀਂ ਦਿੱਲੀ ਵਾਲਿਆਂ ਦੀਆਂ ਕੋਈ ਵੀ ਸੁਣਨੀ।
ਤੁਸੀਂ ਭਗਵੰਤ ਮਾਨ ਸਾਹਿਬ ਨੂੰ ਮਿਲੇ ਹੋ ਹੁਣ ਜਾਂ ਨਹੀਂ? ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਨਹੀਂ ਨਹੀਂ ਨਹੀਂ, ਮੇਰੀ ਉਹਨਾਂ ਨਾਲ ਹਾਲੇ ਤੱਕ ਕੋਈ ਗੱਲਬਾਤ ਹੋਈ ਹੈਗੀ। ਉਹਨਾਂ ਦੇ ਨਾਲ ਕੋਈ ਮੁਲਾਕਾਤ ਦਾ ਟਾਈਮ ਨਹੀਂ ਮੈਨੂੰ ਮਿਲਿਆ ਹੈਗਾ।
ਅੱਛਾ
ਅਤੇ ਇਸ ਲਈ ਪਰ ਮੈਂ ਤੁਹਾਡੇ ਸਾਰਿਆਂ ਦੇ ਚੈਨਲ ਥਰੂ ਇਹੀ ਉਹਨਾਂ ਨੂੰ ਅਪੀਲ ਕਰਦੀ ਹਾਂ, ਰਿਕੁਐਸਟ ਕਰਦੀ ਹਾਂ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ ਦੇਖੋ, ਅਸੀਂ ਤੁਹਾਡੇ ਕਰਕੇ ਪਾਰਟੀ ਬਣਾਈ ਸੀ, ਆਮ ਆਦਮੀ ਪਾਰਟੀ ਤੁਹਾਡੇ ਕਰਕੇ punjab ਦੇ ਵਿੱਚ ਬਣੀ ਸੀ।
ਜੀ, ਹਾਂਜੀ,
ਅਸੀਂ kejriwal ਨੂੰ ਨਹੀਂ ਦੇਖਿਆ ਸੀ, kejriwal ਦੇ ਕਰਕੇ ਨਹੀਂ ਅਸੀਂ ਪਾਰਟੀ ਲੈ ਕੇ ਆਏ ਸੀ। ਅਸੀਂ punjab ਨੂੰ ਰੰਗਲਾ punjab ਬਣਾਉਣਾ ਚਾਹੁੰਦੇ ਹਾਂ ਜੀ।
ਹੂੰ,
ਅੱਜ ਜਿਹੜੀਆਂ ਸਾਡੀਆਂ ਚੇਅਰਮੈਨੀਆਂ ਨੇ ਦਿੱਲੀ ਵਾਲਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ, ਜਿੱਥੇ ਕਿ ਸਾਡੇ punjab ਦੇ ਪੰਜਾਬੀਆਂ ਦਾ ਹੱਕ ਹੈ।
ਠੀਕ ਹੈ,
ਪੰਜਾਬੀਆਂ ਨੇ ਮਿਹਨਤ ਕਰਕੇ ਸਰਕਾਰ ਬਣਾਈ ਹੈ punjab 'ਚ। ਅੱਜ ਪੰਜਾਬੀਆਂ ਦਾ ਪੈਸਾ ਦੂਜੀਆਂ ਸਟੇਟਾਂ ਦੇ ਵਿੱਚ ਲਾਇਆ ਜਾ ਰਿਹਾ।
ਹੂੰ,
ਦੂਜੇ ਪਾਸੇ ਸਾਡੇ ਹਰ ਪਾਸੇ ਪੰਜਾਬੀਆਂ ਦੀਆਂ ਡਿਊਟੀਆਂ ਲਾਈ ਜਾਂਦੀਆਂ, ਚਾਹੇ ਉਹ ਗੁਜਰਾਤ ਹੋਵੇ, ਚਾਹੇ ਹਰਿਆਣਾ ਸਟੇਟ ਦੇ ਵਿੱਚ, ਜਿੱਥੇ ਵੀ ਦੇਖੋ ਪੰਜਾਬੀ ਜਾ ਰਹੇ ਨੇ ਵਿਚਾਰੇ ਅੱਗੇ ਹੋ ਕੇ, ਆਪਣਾ ਪੈਸਾ ਟਾਈਮ ਵੇਸਟ ਕਰ ਰਹੇ ਨੇ।
ਠੀਕ ਹੈ,
ਫਿਰ ਉਹਨਾਂ ਦੇ ਹੱਕ ਉਹਨਾਂ ਨੂੰ ਕਿਉਂ ਨਹੀਂ ਦੇ ਰਹੀ ਪਾਰਟੀ, ਆਮ ਆਦਮੀ ਪਾਰਟੀ?
ਠੀਕ ਠੀਕ ਹੈ,
ਇਹ ਅਸੀਂ ਆਪਣੇ ਹੱਕਾਂ ਦੇ ਪਿੱਛੇ ਲੜ ਰਹੇ ਹਾਂ। ਔਰ ਮੈਂ ਸਾਰੇ ਟਕਸਾਲੀਆਂ ਨੂੰ ਕਹੂੰਗੀ, ਵਰਕਰਾਂ ਨੂੰ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਝੰਡਾ ਚੱਕਿਆ ਸੀ, ਜਿਨ੍ਹਾਂ ਨੇ ਪਾਰਟੀ ਲੈ ਕੇ ਆਈ ਹੈ, ਆਂਦੀ ਹੈ, ਤੇ ਉਹਨਾਂ ਸਾਰਿਆਂ ਨੂੰ ਇਹ ਰਿਕੁਐਸਟ ਕਰੂੰਗੀ ਕਿ ਵੱਧ ਤੋਂ ਵੱਧ ਮੇਰਾ ਸਾਥ ਦਿਓ।
ਹਾਂਜੀ।
ਜੇ ਆਪਾਂ ਨਹੀਂ ਆਵਾਜ਼ ਚੱਕਾਂਗੇ ਨਾ, ਤਾਂ ਕੱਲ੍ਹ ਨੂੰ ਸਾਡੇ ਸਿਰ ਦੇ ਉੱਤੇ ਹੋਰ ਦਿੱਲੀ ਵਾਲੇ ਆ ਕੇ ਰਾਜ ਕਰਨਗੇ।
ਇੱਕ ਪਾਸੇ ਤੁਸੀਂ ਪ੍ਰੋਟੈਸਟ ਕੱਲ੍ਹ ਕਰ ਰਹੇ ਹੋ ਤੇ ਦੂਜੇ ਪਾਸੇ ਦਿੱਲੀ ਵਾਲੇ ਜਿਹੜੇ ਨੇ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਿਹੜੇ kejriwal ਹੋਣ, ਆਤਿਸ਼ੀ ਹੋਣ, ਉਹ ਇੱਥੇ ਜਿਹੜਾ ਲੁਧਿਆਣੇ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ ਉੱਥੇ ਪ੍ਰਚਾਰ ਵੀ ਕਰ ਰਹੇ ਨੇ। ਉਹਨਾਂ ਤੱਕ ਪਹੁੰਚ ਹੋ ਸਕਦੀ ਹੈ ਜਾਂ ਤੁਹਾਨੂੰ ਬੁਲਾ ਸਕਦੇ ਆ ਜਾਂ ਕੋਈ ਮਾਮਲਾ ਸੁਲਝ ਸਕਦਾ?
ਨਹੀਂ, ਮਾਮਲਾ ਤਾਂ ਹੀ ਸੁਲਝੂਗਾ ਜੇ ਸਾਡੇ ਵਰਕਰਾਂ ਦੇ ਹੱਕ ਦਿੱਤੇ ਜਾਣਗੇ। ਕਹਿਣ ਨੂੰ ਤਾਂ ਇਹ ਵੀ ਆ ਰਹੀਆਂ ਨੇ ਮੇਰੇ ਕੋਲ ਚੀਜ਼ਾਂ ਕਿ ਹਾਂਜੀ ਤੁਹਾਡੀ ਚੇਅਰਮੈਨੀ ਕੱਢ ਦੇਣਗੇ। ਅੱਜ ਪੰਜਾਬ ਪ੍ਰਧਾਨਗੀ ਹੈ ਮੇਰੇ ਕੋਲੇ ਮੌਜੂਦਾ, ਇੱਕ ਕੈਬਨਿਟ ਰੈਂਕ ਹੈ।
ਹਾਂਜੀ।
ਜੇ ਮੈਂ ਇਸ ਦੀ ਪਰਵਾਹ ਕੀਤੇ ਬਿਨਾਂ ਜੇ ਮੈਂ ਟਕਸਾਲੀ ਵਰਕਰਾਂ ਦੇ ਹੱਕ ਦੇ ਵਿੱਚ ਖੜ੍ਹੀ ਹਾਂ, ਆਵਾਜ਼ ਚੱਕੀ ਹੈ, ਤਾਂ ਮੈਨੂੰ ਕਿਸੇ ਚੇਅਰਮੈਨੀਆਂ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਮੈਨੂੰ। ਮੈਨੂੰ ਬਸ ਇਹ ਹੈ ਕਿ ਮੇਰੇ ਟਕਸਾਲੀ ਵਰਕਰਾਂ ਨੇ ਜਿਨ੍ਹਾਂ ਨੇ ਪਾਰਟੀ ਲਿਆਂਦੀ ਹੈ, ਉਹਨਾਂ ਦੇ ਹੱਕ ਦਿੱਤੇ ਜਾਣ ਔਰ ਦਿੱਲੀ ਵਾਲਿਆਂ ਦੀ ਇੰਟਰਫੇਰੈਂਸ ਸਾਡੇ ਪੰਜਾਬ ਦੇ ਵਿੱਚ ਨਹੀਂ ਹੋਣੀ ਚਾਹੀਦੀ। ਦਿੱਲੀ ਵਾਲੇ ਦਿੱਲੀ ਦੇ ਵਿੱਚ ਹੀ ਜਾ ਕੇ ਆਪਣਾ ਕੰਮ ਕਰਨ। ਇੱਥੇ ਸਿਰਫ ਭਗਵੰਤ ਮਾਨ ਮੁੱਖ ਮੰਤਰੀ ਹੈ, ਭਗਵੰਤ ਮਾਨ ਦੀ ਚੱਲੇ ਬਸ।
ਤੁਸੀਂ ਕਹਿੰਦੇ ਹੋ ਕਿ ਮੁੱਖ ਮੰਤਰੀ ਦੇ ਉੱਤੇ ਪ੍ਰੈਸ਼ਰ ਹੈ ਦਿੱਲੀ ਵਾਲਿਆਂ ਦਾ?
ਮੈਂ ਤਾਂ ਕਹਿ ਹੀ ਰਹੀ ਹਾਂ, ਮੈਂ ਨਹੀਂ ਕਹਿ ਰਹੀ, ਇਹ ਤਾਂ ਸਾਰੇ ਹੀ ਕਹਿ ਰਹੇ ਨੇ। ਇਹ ਤਾਂ ਤੁਸੀਂ ਨਿਊਜ਼ ਚੈਨਲ ਵਾਲੇ ਹੋ, ਤੁਹਾਨੂੰ ਸਭ ਨੂੰ ਜ਼ਿਆਦਾ ਪਤਾ ਹੈਗਾ ਕਿ ਭਗਵੰਤ ਮਾਨ ਦੇ ਉੱਤੇ ਕਿੰਨਾ ਕੁ ਪ੍ਰੈਸ਼ਰ ਪਾਇਆ।
ਹਾਂਜੀ। ਕੱਲ੍ਹ ਨੂੰ ਤੁਹਾਡੇ ਉੱਤੇ ਜੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਹੁੰਦੀ ਹੈ ਫਿਰ?
ਨਹੀਂ, ਮੈਂ ਬਿਲਕੁਲ ਵੀ, ਇਹ ਪੰਜਾਬੀ ਖੂਨ ਹੈ ਸਾਡਾ, ਅਸੀਂ ਝੁਕਦੇ ਨਹੀਂ, ਅਸੀਂ ਦਬਦੇ ਨਹੀਂ, ਠੀਕ ਹੈ ਨਾ।
ਖੂਨ ਤਾਂ ਮਾਨ ਸਾਹਿਬ ਦਾ ਵੀ ਪੰਜਾਬੀ ਹੈ ਨਾ।
ਸਾਡੀਆਂ ਚਲੋ ਮਾਨ ਸਾਹਿਬ ਦੀ ਕੋਈ ਹੋਣੀ ਮਜਬੂਰੀ, ਪਰ ਸਾਡੀ ਕੋਈ ਮਜਬੂਰੀ ਨਹੀਂ। ਅਸੀਂ ਕਿਸੇ ਦਾ, ਅਸੀਂ ਨਾ ਤਾਂ ਕਦੇ ਚਿੱਟਾ ਵੇਚਿਆ, ਨਾ ਕੋਈ ਗਲਤ ਕੰਮ ਕੀਤਾ, ਨਾ ਕੋਈ ਕੁਛ ਕੀਤਾ, ਠੀਕ ਹੈ ਨਾ।
ਤੁਸੀਂ ਮਤਲਬ
ਇਸ ਲਈ ਸਾਨੂੰ ਕੋਈ ਡਰ ਨਹੀਂ ਹੈਗਾ। ਵਰਕਰਾਂ ਦੇ ਹੱਕ ਦੇ ਵਿੱਚ ਖੜ੍ਹੇ ਹਾਂ ਅਤੇ ਖੜ੍ਹੇ ਰਵਾਂਗੇ, ਅੱਗੇ ਵੀ ਖੜ੍ਹੇ ਮਿਲਾਂਗੇ। ਔਰ ਭਗਵੰਤ ਮਾਨ ਜੀ, ਮੈਂ ਭਗਵੰਤ ਮਾਨ ਨੂੰ ਸਿਰਫ ਇਹੀ ਕਹੂੰਗੀ ਕਿ ਪਲੀਜ਼ ਤੁਸੀਂ ਜਿਵੇਂ ਸੰਗਰੂਰ ਦੇ ਵਿੱਚ ਤੁਸੀਂ ਮੀਟਿੰਗਾਂ ਕੀਤੀਆਂ ਸੀ ਜਦੋਂ ਸੀਐਮ ਦੀ ਉਹ ਹੋਣੀ ਸੀ, ਰੱਖੀ ਗਈ ਸੀ, ਹਾਂ ਸੀਐਮ ਬਣਾਉਣਾ ਸੀ, ਅਤੇ ਉਦੋਂ ਵਰਕਰਾਂ ਨੇ ਤੁਹਾਡਾ ਵੱਧ ਚੜ੍ਹ ਕੇ ਸਾਥ ਦਿੱਤਾ।
ਚਿਹਰਾ ਐਲਾਨਣਾ ਸੀ। ਹਾਂਜੀ।
ਅਤੇ ਅੱਜ ਟਾਈਮ ਹੈ, ਅੱਜ ਤੁਹਾਨੂੰ ਵਰਕਰਾਂ ਦੇ ਹੱਕ ਦੇ ਵਿੱਚ ਖੜ੍ਹਨਾ ਪੈਣਾ ਔਰ ਜੇ ਤੁਸੀਂ ਖੜੋਗੇ ਤਾਂ ਤੁਸੀਂ ਹੀਰੋ।
ਜੇ ਇਹੀ ਹਾਲਾਤ ਰਹੇ ਫਿਰ ਪਾਰਟੀ ਦਾ ਕੀ ਭਵਿੱਖ ਨਜ਼ਰ ਆਉਂਦਾ ਤੁਹਾਨੂੰ?
ਦੇਖੋ, ਜੇ ਤਾਂ ਦਿੱਲੀ ਵਾਲਿਆਂ ਦੀ ਇੰਟਰਫੇਰੈਂਸ ਰਹੀ ਤਾਂ ਪੰਜਾਬ ਦੇ ਵਿੱਚ 2027 ਦੀਆਂ ਇਲੈਕਸ਼ਨਾਂ ਦੇ ਵਿੱਚ ਪਾਰਟੀ ਕਿਤੇ ਵੀ ਨਜ਼ਰ ਨਹੀਂ ਆਈ। ਸਾਡੇ ਸਾਰੇ ਵਰਕਰ ਟੁੱਟ ਚੁੱਕੇ ਨੇ।
ਇਹਦਾ ਖਮਿਆਜਾ ਲੁਧਿਆਣਾ ਜ਼ਿਮਨੀ ਚੋਣ 'ਚ ਵੀ ਭੁਗਤਣਾ ਪੈ ਸਕਦਾ ਫਿਰ?
ਮੈਂ ਤਾਂ ਕਹਿੰਦੀ ਹਾਂ, ਮੈਂ ਤਾਂ ਲੁਧਿਆਣੇ ਨੂੰ ਕਹਿੰਦੀ ਹਾਂ ਕਿ ਦੇਖੋ ਸੰਜੀਵ ਅਰੋੜੇ ਨੂੰ ਨਾ ਤੁਸੀਂ ਜੇ ਸੰਜੀਵ ਅਰੋੜੇ ਨੂੰ ਜਿਤਾਉਂਦੇ ਹੋ ਤਾਂ kejriwal ਰਾਜ ਸਭਾ ਦੇ ਵਿੱਚ ਜਾਊਗਾ, ਪਰ ਅਸੀਂ ਸਾਡੇ ਰਾਜ ਸਭਾ ਦੇ ਵਿੱਚ ਸਾਡੇ ਪੰਜਾਬੀ ਜਾਣ, ਇਹ ਜੇ ਦਿੱਲੀ ਵਾਲੇ ਦਿੱਲੀ ਵੱਲੋਂ ਜਾਣ।
ਇਹ ਗੱਲ ਆਮ ਆਦਮੀ ਪਾਰਟੀ ਪੰਜਾਬ ਦੀ ਮਹਿਲਾ ਪ੍ਰਧਾਨ ਕਹਿ ਰਹੇ ਆ।
ਦਿੱਲੀ 'ਚ ਬਿਲਕੁਲ ਕਹਿ ਰਹੀ ਹਾਂ, ਬਿਲਕੁਲ ਬਿਲਕੁਲ 100% ਕਹਿ ਰਹੀ ਹਾਂ, ਇਹ ਸਭ ਨੂੰ ਕਹਿਣੀ ਚਾਹੀਦੀ ਹੈ।
ਅੱਛਾ, ਮਤਲਬ ਤੁਹਾਨੂੰ ਸਭ ਕੁਝ ਹੁਣ ਅੰਦਰਲਾ ਪਤਾ ਲੱਗ ਚੁੱਕਿਆ ਵੀ ਕੀ ਸਿਸਟਮ ਚੱਲ ਰਿਹਾ।
ਦੇਖੋ, ਸਿਸਟਮ ਦਾ ਹੁਣ ਚਲੋ ਮੈਂ ਆਮ ਆਦਮੀ ਪਾਰਟੀ ਦੇ ਵਿੱਚ, ਮੈਂ ਆਮ ਆਦਮੀ ਪਾਰਟੀ ਛੱਡੀ ਨਹੀਂ ਹੈਗੀ।
ਹਾਂ,
ਆਮ ਆਦਮੀ ਦੇ ਹੁਣ ਬਸ ਸਾਨੂੰ ਮੇਨ ਗੱਲ ਇਹ ਹੈ ਕਿ ਇੰਟਰਫੇਰੈਂਸ ਨਹੀਂ ਚਾਹੀਦੀ ਸਾਨੂੰ ਦਿੱਲੀ ਵਾਲਿਆਂ ਦੀ, that's it.
ਤੁਸੀਂ ਝੰਡਾ ਚੁੱਕ ਲਿਆ ਮਤਲਬ ਹੁਣ?
ਝੰਡਾ ਚੁੱਕ ਲਿਆ, ਕੇ ਹੀ ਰਹੂਗਾ ਇਹ।
ਬਹੁਤ ਬਹੁਤ ਧੰਨਵਾਦ ਮੈਮ।
Thank you.
Okay.